ਉਹਨਾਂ ਨੇ ਗਾਂਹ ਪਿੱਛੇ ਨੇ ਬੰਨ ਦੇਣੀਆਂ ਸੀ ਆਪ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 5-6 ਵਹਿੜਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 2-3 ਨਗ ਸੂਈਆਂ ਸਵਾਈਆਂ ਦੇ ਆ, ਦੂਜੀਆਂ ਗੱਭਣ ਤਿਆਰ ਵਹਿੜਾਂ। ਤੇ ਖਾਸ ਗੱਲ ਰਹੂਗੀ ਕਿ ਵਿੱਚੋਂ ਇਹਨਾਂ ਦੇ ਚਾਰ ਕਨਾਜ ਦਾ ਨਗ ਤਾਂ ਗਰਮੀ ਰਹਿ ਤਾਂ ਜਮਾਂ ਮੱਝਾਂ ਵਰਗਾ ਦੁੱਧ। ਬਾਕੀ ਜਿੰਨੀਆਂ ਵਹਿੜਾਂ ਇਹਨਾਂ ਦੇ ਵਿੱਚੋਂ ਲਿੱਸੀ ਲਾਵੀਂ ਕੋਈ ਨਹੀਂ, ਸਾਰੀਆਂ ਹੀ ਵਹਿੜਾਂ ਵਜਨ ਵਾਲੀਆਂ, ਜਾਨ ਵਾਲੀਆਂ, ਬਾਕੀ ਲਹੂ ਪਾਣੀ ਵਾਲੀਆਂ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਇਨਫੋਰਮੇਸ਼ਨ ਲੈ ਦਿੰਦਾ ਜਾਇਜ਼ ਜੀ ਕੀਮਤ ਦੀਆਂ, ਚੰਗੇ ਦੁੱਧ ਵਾਲੀਆਂ, ਚੰਗੇ ਕੱਦ ਕਾਠ ਵਾਲੀਆਂ, ਫੁੱਲ ਜਾਨ ਵਾਲੀਆਂ 5-6 ਵਹਿੜਾਂ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦਈਏ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
7901755663।
ਕਿਹੜੇ ਪਾਸੋਂ ਲੱਗੀ ਏ?
ਆਪਾਂ ਵਹਿੜ ਤੋਂ ਲੱਗ ਗਏ ਨੇ।
ਪਹਿਲਣ?
ਨਹੀਂ, ਦੂਜੇ ਸੂਏ।
ਸਮਾਂ?
ਸਮਾਂ 7 ਦਿਨ ਪਏ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਲੂਣ ਨੇ ਦਿੱਤਾ 21 ਲੀਟਰ ਬਈ, ਐਤਕੀ 22 ਵੀ ਚੋ ਸਕਦਾ ਸੇਵਾ ਨਾਲ, ਕੋਈ 24 ਵੀ ਚੋ ਸਕਦਾ, ਨਾ ਸੇਵਾ ਕਰੂ ਤਾਂ 18 ਵੀ ਦਊਗੀ।
ਵੱਛੀ ਰਾਜੀ ਬਹੁਤ ਆ ਨਾ।
ਰਾਜੀ ਬਹੁਤਾ, ਵੱਛੀ ਨਿੱਗਰ ਪਲੀ ਜਾਨ ਵਾਲੀ ਆ।
ਸਮਾਂ?
ਸਮਾਂ 7 ਦਿਨ।
ਕੱਢ ਬਾਹਰ ਨੂੰ। ਦੋਸਤੋ, ਵੈੜ ਚੰਗੀ ਆ, ਵਜਨ ਵੁਜਨ ਬਹੁਤ, ਵਜਨ ਤਾਂ ਸਾਰੀਆਂ ਵੈੜਾਂ 'ਚ ਹੀ ਫੁੱਲ ਆ। ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਕਹਿ ਤਾ, 5-6 ਨਗ ਵਿਖਾਉਣੇ ਆ, 2-3 ਤਾਜ਼ੀਆਂ ਸੂਈਆਂ ਦੇ ਆ ਤੇ ਜਿਹੜੇ ਦੂਜੇ ਨਗ ਰਹਿ ਗਏ ਉਹ ਗੱਭਣ ਤਿਆਰ ਆ। ਵੇਖ ਸਕਦੇ ਆ, ਪੂਰੀ ਭਾਰੀ ਫੁੱਲ ਜਾਨ ਵਾਲੀ ਗੋਲ ਵੱਛੀ ਆ, ਆੜਤੀਆਂ ਦੇ ਸਰਾਣੇ ਵਰਗੀ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ। ਦੁੱਧ 21 ਲੀਟਰ ਦਿੱਤਾ ਪਹਿਲਾਂ ਨੇ, ਹੋ ਸਕਦਾ 22 ਪਿਆ ਜੇ, 23 ਪਿਆ ਜੇ, ਉਹ ਤੁਹਾਡੀ ਸੇਵਾ ਦਾ। ਹੋ ਸਕਦਾ ਬਾਈ ਕਹਿੰਦਾ 18 ਰਹਿ ਜੇ, ਜੇ ਪਾਉਂਗੇ ਤਾਂ ਦੁੱਧ ਵਧੀਆ ਦੇ ਦੇਣਾ। ਬਾਕੀ ਇੰਨੀ ਰਾਜੀ ਵੱਛੀ ਵੱਡੇ ਲੇਵੇ ਵਾਲੀ ਦੁੱਧ ਨਹੀਂ ਦਿੰਦੀ 20 ਕਿਲੋ ਦਰਮਿਆਨੀ ਸੇਵਾ ਤੇ, ਫਿਰ ਦੇਣਾ ਵੀ ਕਿਹਨੇ ਆ। ਸਾਰੀ ਵਲ ਢਿੱਲ ਕੱਢ ਕੇ ਸੂ। ਇੱਕ ਗੱਲ ਤਾਂ ਮੈਂ ਤੁਹਾਨੂੰ ਦੱਸਦਾ, ਦੁੱਧ ਅੱਗੇ ਤੁਹਾਡੀ ਸੇਵਾ ਦਾ, ਪਰ ਲੇਵਾ ਲਾਊ ਬਹੁਤ ਜਿੱਦਣ ਤਿਆਰ ਹੋ ਜਾਂਦੀ ਆ। ਜਿਹੜੇ ਹਿਸਾਬ ਨਾਲ ਵੱਛੀ ਦੇ ਹਵਾਨੇ ਦੀ ਹੁਣ ਤਿਆਰੀ ਆ, ਉਸ ਹਿਸਾਬ ਨਾਲ ਲੈਟ ਕੇ ਸੂਣਾ ਕਰਮ ਵਾਲੀ ਨੇ ਜਿੱਦਣ ਤਿਆਰ ਹੋ ਗਈ। ਦਿਨ ਬਾਹਲੇ ਨਹੀਂ ਲੈਂਦੀ, ਮੇਰੇ ਹਿਸਾਬ ਨਾਲ 5-6 ਦਿਨਾਂ ਦੇ ਵਿੱਚ ਵੱਛੀ ਨੇ ਹਾਜ਼ਰ ਹੋ ਜਾਣਾ, ਕਿਉਂਕਿ ਮਾੜੀ ਵੈੜ ਇੰਨਾ ਦਾ ਹਵਾਨਾ ਕਰਮ ਵਾਲੀ ਹੋਣੀ ਤਿਆਰ ਕਰੀ ਫਿਰਦੀ ਹੈ। ਬਾਕੀ ਚਾਰ ਹੀ ਥਾਣ ਆ, ਪੂਰੀ ਭਾਰੀ ਫੁੱਲ ਜਾਨ ਵਾਲੀ ਕਾਲੇ ਰੰਗ ਦੀ, ਦੂਜਾ ਸੂਆ, ਚੰਗੇ ਦੁੱਧ ਵਾਲੀ ਟੌਪ ਦੀ ਵੱਛੀ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਜਾਇਜ਼ ਜਿਹਾ ਮੁੱਲ ਹੋਊ, ਗਰਮੀਓ ਗਰਮੀ ਵਧੀਆ ਦੁੱਧ ਪਿਆ ਜੂ। 8-10 ਭਾਵਾਂ ਖੁੱਲਾ ਡੁੱਲਾ ਘਰੇ ਅਗਲਾ ਦੁੱਧ ਪੀਣ ਨੂੰ ਵਰਤਣ ਨੂੰ ਰੱਖ ਲੇ ਤੇ 10-12 ਕਿਲੋ ਦੁੱਧ ਡੇਅਰੀ 'ਚ ਵੀ ਪੈ ਜੂਗਾ, ਉਹਦੇ ਨਾਲ ਆਪਦੇ ਪੈਸੇ ਪੂਰੇ ਕਰ ਜੂ। ਜਾਇਜ਼ ਜਿਹਾ ਮੁੱਲ ਗੁਰਦਿੱਤ ਲੈਣ ਦੇਣ ਵਾਲਾ।
ਮੁੱਲ ਇਹਦਾ ਕਰਾਉਣ ਨੂੰ ਵੀ 68 ਕਰਾ ਲਾ, 70 ਕਰਾ ਲਾ, 65,000 ਦੀ ਵੈੜ ਦੇ ਦਾਂਗੇ।
ਜਾਇਜ਼ ਜਿਹਾ ਛੋੜ ਛੱਪਾ।
ਛੋਟ ਛੱਪਾ ਮਾਣ ਤਾਨ ਹੋ।
ਮੁੱਲ ਬਾਈ ਕਹਿੰਦਾ 68 70 ਜਿੰਨਾ ਮਰਜ਼ੀ ਕਰਾ ਲਓ, 65,000 ਦੀ ਦੇ ਦੇਣੀ, ਵਿੱਚੋਂ ਮਾਣ ਤਾਣ ਹੋ ਜੂ। ਇੱਕ ਹੋਰ ਗੱਲ ਆ, ਕੋਈ ਭੈਣ ਭਰਾ 5-6 ਮਹੀਨੇ ਦੁੱਧ ਪੀ ਕੇ ਜੇ ਦੋਵਾਂ ਮਹੀਨਿਆਂ ਨੂੰ ਇਹਨੇ ਬਣਨਾ, 4 ਮਹੀਨਿਆਂ ਦੀ ਕੋਈ ਗੱਭਣ ਤੋਕੜ ਕਰਕੇ ਵੀ ਸੇਲ ਕਰਦਾ ਤਾਂ ਵੀ 50-55 ਹਜ਼ਾਰ ਦੀ ਤੋਕੜ ਗੱਭਣ ਇੰਨੀ ਗੋਲ ਵੱਛੀ ਵਿਕ ਜਾਂਦੀ ਹੈ। ਤੇ ਮੁੱਲ ਵੇੜ ਨੇ ਕਿਹੜਾ ਕੀਤਾ 65, ਉਹਦੇ 'ਚੋਂ ਵੀ ਮਾਣ ਤਾਣ ਹੋ ਜੂ। 6 ਮਹੀਨੇ ਦੁੱਧ ਪਿਆ ਕੇ ਵੀ 50-55 ਦੀ ਵਿਕ ਜਾਣਾ ਨੇ।
ਸਾਰੀਆਂ ਵੈੜਾਂ ਗੋਲ ਆ ਬਈ।
2 ਨੰਬਰ।
2 ਨੰਬਰ ਇਹ ਵੀ ਦੂਜਾ ਸੂਆ ਵੈੜ ਸੂੰਦੀ।
ਸਮਾਂ
ਸਮਾਂ 10 ਦਿਨ ਬਾਈ।
10 ਦਿਨਾਂ ਦੇ ਅੰਦਰ ਬਾਹਰ ਸੂਪੂ।
ਮਰ
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀ ਇਹਨੇ ਪਹਿਲੇ ਸੂਏ ਦਿੱਤਾ 19 ਲੀਟਰ, ਐਤਕੀ 20 ਕਿਲੋ ਵੈੜ ਤੋਂ ਦੁੱਧ ਪਿਆਉਣ ਦਾ ਹੱਕ ਆ, ਵਜਨ ਵਜਨ ਬਹੁਤ ਆ।
ਪਹਿਲੇ ਸੂਏ ਦਿੱਤਾ 19 ਲੀਟਰ ਦੁੱਧ। ਵੈੜ ਜਿਹੜੀ ਮਰਜ਼ੀ ਲੈ ਲਓ, ਆਏ ਨਾ ਹੋਊ ਕੋਈ ਬਾਹਲੀ ਲਿੱਸੀ ਆ, ਕੋਈ ਬਾਹਲੀ ਰਾਜੀ ਆ। ਇੱਕ ਨੰਬਰ ਵਿਖਾਈ ਆ, ਉਹ ਵੀ ਰਾਜੀ ਆ। 2 ਨੰਬਰ ਉਦੋਂ ਵੀ ਵਜਨ ਚ ਵੱਧ ਆ। 20 ਲੀਟਰ ਦੁੱਧ ਦਿੱਤਾ, 20 ਖੁੱਲਾ ਪਿਆ ਜੂ। ਬਾਕੀ ਦੁੱਧ ਸਹੀ ਮੈਨੇ 2-3 ਕਿਲੋ ਤਾਂ ਆਪਣੀ ਸੇਵਾ ਸੰਭਾਲਦਾ ਹੁੰਦਾ। ਜਿਹੜਾ ਕੋਈ ਭੈਣ ਭਰਾ 2 ਕਿਲੋ ਦਾਣਾ ਵੱਧ ਪਾ ਲੈਂਦਾ, ਉਹਦੀ ਵੈੜ 2 ਕਿਲੋ ਦੁੱਧ ਵੱਧ ਪਿਆਉਂਦੀ ਆ। ਜੇ ਕੁਛ ਪਾਉਣਾ ਨਹੀਂ ਪਸ਼ੂ ਨੂੰ, ਕੱਲੇ ਪੱਠਿਆਂ ਤੇ ਤਾਂ ਤੁਹਾਨੂੰ ਵੀ ਪਤਾ ਪਸ਼ੂ ਨੇ ਕੀ ਦੇਣਾ। ਵਲ ਢਿੱਲਾਂ ਬਹੁਤ ਬਾਕੀ ਆ। ਕਾਲੇ ਰੰਗ ਦੀ, ਦੂਜਾ ਸੂਆ, ਮੋਟੇ ਮੋਟੇ ਥਣਾਂ ਵਾਲੀ, ਪੂਰੀ ਜਾਨ ਵਾਲੀ ਵੱਛੀ। ਨਗ ਜਿਹੜਾ ਮਰਜ਼ੀ ਲੈ ਲਓ, ਪ੍ਰਿੰਟ ਦਾ ਤਾਂ ਚਲੋ ਚੇਂਜ ਹੋ ਸਕਦਾ, ਪਰ ਦੁੱਧ ਕਪੈਸਿਟੀ, ਮਿਲਕ ਕਪੈਸਿਟੀ ਸਾਰਿਆਂ ਦੀ ਸੇਮ ਹੀ ਆ, ਵਜਨ ਵੀ ਸੇਮ ਹੀ ਆ। ਪ੍ਰਿੰਟ ਜ਼ਰੂਰ ਕਿਸੇ ਦਾ ਕੋਈ ਲਾਈਟ ਜਿਹਾ ਬਲੈਕ ਆ, ਕਿਸੇ ਦਾ ਡਾਰਕ ਬਲੈਕ ਆ। ਵਿੱਚ ਇੱਕ ਪ੍ਰਿੰਟ ਵਾਲੀ ਵੱਛੀ ਵੀ ਆਊ ਡੱਬੀ।
ਚੌਂਕ ਬਹੁਤ ਆ
ਹਾਂ, ਸੀਲ ਸਾਊ ਵੀ ਪੂਰੀ ਆ,
ਸੀਲ ਵੀ ਬਹੁਤ ਆ।
ਪੂਰੀ।
ਚਮਕ ਦਮਕ ਵਾਲੀਆਂ ਵਹਿੜਾਂ ਆ। ਤੁਸੀਂ ਵੇਖੋ ਬਾਈ ਜਮੇਰ ਹੱਥ ਮਾਰਦਾ, ਪੂਰੀ ਸੀਲ ਆ।
ਜਮਾਂ ਜਿਵੇਂ ਮੰਨ
ਸਹੀ ਆ। ਬਾਕੀ ਜਿਹੜੀ ਅੱਜ ਗੱਭਣ ਨਹੀਂ ਕਹਿੰਦੀ, ਸੂ ਕੇ ਕਰਮ ਵਾਲੀ ਨੇ ਕੀ ਕਹਿਣਾ ਜਦੋਂ ਬੱਚਾ ਮੂਹਰੇ ਹੋਇਆ। ਜਾਇਜ਼ ਜਿਹਾ ਮੁੱਲ ਕਰ ਦਿੱਤਾ।
ਇਹਦਾ ਵੀ ਮੁੱਲ 68 65 ਦੀ ਇਹਦੇ ਤਾਂ।
ਮੁੱਲ ਉਹਦਾ ਵੀ 68 ਆ, 65 ਦੀ ਦੇ ਦੇਣੀ ਆ। ਮੁੱਲ ਇਹਦਾ ਵੀ 68 ਆ, ਇਹ ਵੀ 65 ਦੀ ਦੇ ਦੇਣੀ ਆ। ਦੋਵੇਂ ਦੂਜਾ ਦੂਜਾ ਸੂਆ, ਪੂਰੀਆਂ ਭਾਰੀਆਂ ਜਾਨ ਵਾਲੀਆਂ ਵੱਛੀਆਂ। 3 ਨੰਬਰ ਤੇ ਇੱਕ ਹੋਰ ਵਜਨ ਵਾਲੀ ਵੈੜ, ਉਹ ਹਿਸਾਬ ਨਾਲ ਮੁੱਲ ਜਾਇਜ਼ ਹੀ ਆ। ਤੁਹਾਨੂੰ ਵੀ ਪਤਾ ਫਿਰ 60 65 ਤੋਂ ਘੱਟ ਤਾਂ ਇੰਨੇ ਦੁੱਧ ਵਾਲੀ ਵੱਛੀ ਦੇਣੀ ਵੀ ਕਿਹਨੇ ਆ। 2-4 ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, ਜੇ ਮਿਲਦੀਆਂ ਹੋਈਆਂ ਤਾਂ ਲੈ ਲਿਓ, ਤੇ ਨਹੀਂ ਇਦੂ ਘੱਟ ਤਾਂ ਦੇਣੀ ਵੀ ਕਿਹਨੇ ਆ। ਤੁਹਾਨੂੰ ਵੀ ਪਤਾ ਸਾਰੇ ਭੈਣ ਭਰਾਵਾਂ ਨੂੰ, ਤੁਰ ਫਿਰ ਕੇ ਗੇੜਾ ਦਿਓ ਦੋਵਾਂ ਚਾਰਾਂ ਪਿੰਡਾਂ 'ਚ, ਤੁਹਾਨੂੰ ਮਾਲ ਦਾ ਆਪ ਹੀ ਪਤਾ ਲੱਗ ਜਾਣਾ ਕਿ ਮਾਸੇ ਆਸੇ ਆਵਾਜ਼ ਕਿੰਨੀ ਆਉਂਦੀ ਆ ਤੇ ਗੁਰਦਿੱਤ ਦੀ ਕਿੰਨੀ ਆ।
ਇਹ ਉਹਨਾਂ ਨਾਲੋਂ ਵੀ ਨਿੱਗਰ, ਜਿਹੜੀ ਆਊ ਉਦੋਂ ਨਿੱਗਰ ਹੀ ਆਊ।
ਹਾਂ, ਚੜ੍ਹਦੀ ਤੋਂ ਚੜ੍ਹਦੀ। ਨਹੀਂ ਗੱਭਰੂ ਤੇਰੇ ਪਿੰਡ ਦਾ ਚੜ੍ਹਦੇ ਤੋਂ ਚੜ੍ਹਦਾ।
ਥਣ ਬਹੁਤ ਚੰਗਾ ਲੱਗਾ ਵਾ।
ਹਾਂ, ਥਣ ਬਹੁਤ ਚੰਗਾ। ਇਹਨਾਂ ਦੇ ਪਿੰਡ ਦੀ ਕਬੱਡੀ ਦੀ ਟੀਮ ਵੀ ਬਹੁਤ ਤਗੜੀ ਆ, ਮੋਟੇ ਮੋਟੇ ਥਣ। ਗੁਰਦਿੱਤ ਵੀ ਖੇਡਦਾ ਰਿਹਾ, 62 ਕਿਲੋ ਪੂਰੀ ਤਗੜੀ ਖੇਡਿਆ, ਉਦੋਂ ਬਾਅਦ ਚ ਵਪਾਰ ਵਾਲੇ ਪਾਸੇ ਪੈ ਗਿਆ। ਕਿੰਨਾ ਕੁ ਦੁੱਧ ਪੈ ਜੂ ਗੁਰਦਿੱਤ?
ਦੁੱਧ ਵੀ ਇਹਨੇ ਵੀ ਪਲੂਣ ਨੇ 20 ਲੀਟਰ ਦਿੱਤਾ ਵੈੜ ਨੇ।
ਸਮਾਂ
ਸਮਾਂ 7 ਦਿਨ ਇਹਦੇ ਪਏ।
ਇਹ ਵੀ ਹਫਤੇ ਦੇ ਅੰਦਰ ਬਾਹਰ ਸੂਪੂ। ਇਹਨੇ ਵੀ ਜਾਣੀ ਕਿ ਵਹਿੜਾਂ ਸਾਰੀਆਂ 20-20 ਕਿਲੋ ਦੁੱਧ ਵਾਲੀਆਂ, ਕੋਈ 2 ਕਿਲੋ ਵੱਧ ਪਿਆ ਜੂ, ਜਿਹੜਾ ਕੋਈ ਵੱਧ ਸੇਵਾ ਕਰ ਲੂ, ਕੋਈ ਘੱਟ ਕਰ ਲੂ, ਕਿਲੋ ਖੰਡ ਘੱਟ ਪਿਆ ਜਾਣੀਆਂ, ਪਰ ਵਹਿੜਾਂ 'ਚ ਕਿਸੇ 'ਚ ਕੋਈ ਕੱਚ ਨਹੀਂ। ਇੱਕ ਗੱਲ ਇਸ ਘਰ ਦੀ ਖਾਸੀਅਤ ਆ, ਜਿਹੜਾ ਜਾਨਵਰ ਜਿੱਦਾਂ ਦਾ ਵੀ ਹੋਊਗਾ, ਇਹ ਬਾਈ ਹੁਣੀ ਉਦਾਂ ਹੀ ਵੀਡੀਓ ਪਾਉਂਦੇ ਆ, ਕੋਈ ਹਾਰ ਸ਼ਿੰਗਾਰ ਨਹੀਂ ਕਰਦੇ, ਜੈਨੂਅਨ ਹੀ ਚਮਕ ਦਮਕ ਵਾਲੀਆਂ ਵਹਿੜਾਂ, ਕੋਈ ਨਵਾਈ ਨਹੀਂ। ਗੋਹਾ ਗੋਹਾ ਜਿਹਦੇ ਜਿੱਥੇ ਲੱਗਾ ਉੱਥੇ ਹੀ ਲੱਗਾ। ਬਾਕੀ ਉਹ ਰੁੱਖੇ ਪਿੰਡੇ ਦੀਆਂ ਨਹੀਂ, ਜਾਨ ਵਾਲੀਆਂ ਲਹੂ ਵਾਲੀਆਂ ਵਹਿੜਾਂ, ਪੂਰੀਆਂ ਰਾਜੀ। ਹਾਂ ਸਹੀ ਗੱਲ। ਹਾਂ
ਉਹ ਖਾ ਦੇ ਵੈੜ।
ਮੋਟੇ ਮੋਟੇ ਥਣ, ਜਾਇਜ਼ ਜਿਹਾ ਮੁੱਲ ਕਰਦੇ ਤਾਂ।
ਇਹ ਵੀ 65 ਦੀ ਦੇ ਦਾਂਗੇ।
ਇਹ ਵੀ 65 ਦੀ, ਜਿਹੜੇ ਮਰਜ਼ੀ ਲੈ ਲਓ 65 ਦੀ। ਤੇ ਜੇ ਕਿਤੇ ਇਹੀ ਨਵਾਈਆਂ ਨਵਾਈਆਂ ਹੁੰਦੀਆਂ, ਚੰਗੇ ਵਪਾਰੀਆਂ ਕੋਈ ਸ਼ੈਂਪੂ ਸ਼ੈਂਪੂ ਮਾਰਿਆ ਹੁੰਦਾ, ਪਰ ਉੱਥੇ ਤੁਹਾਡਾ ਹੀ ਨੁਕਸਾਨ ਹੋਣਾ ਸੀ, ਵਹਿੜਾਂ ਸੋਹਣੀਆਂ ਲੱਗਣੀਆਂ ਸੀ, ਇਹਨੇ 10,000 ਹੋਰ ਮੁੱਲ ਕਰ ਲੈਣਾ ਸੀਗਾ ਜੇ ਵੱਧ ਸੋਹਣੀਆਂ ਲੱਗਦੀਆਂ। ਪਰ ਜਿਹਦੇ ਪਸੰਦ ਆਊਗਾ ਆਪ ਹੀ ਨਵਾ ਲਿਓ, ਇੱਕ ਨਵਾਈ ਵਹਿੜ 8-10 ਹਜ਼ਾਰ ਚ ਪੈ ਜਾਂਦੀ ਆ, ਤੁਹਾਨੂੰ ਵੀ ਪਤਾ। ਪਰ ਬਾਈ ਨਵਾਉਂਦਾ ਨਵਾਉਂਦਾ ਨਹੀਂ, ਉਦਾਂ ਹੀ ਵੇਚਦਾ। ਚਲੋ ਵਧੀਆ ਗੱਲ ਹੈ, ਭਾਜ ਪਹੂ ਮਿਲ ਜਾਂਦਾ, ਨਵਾਇਆ ਨਵਾਇਆ ਪਸ਼ੂ ਸੋਹਣਾ ਲੱਗਦਾ, ਫਿਰ ਮੁੱਲ ਵੱਧ ਆਪੇ ਹੀ ਕੀਤਾ ਜਾਂਦਾ। ਇਹ ਤੇ ਆ ਜਾ।
ਇਹ HF ਵੈੜਾ ਬਈ, ਜਿਹੜਾ ਵੀਡੀਓ ਪਾਉਣ ਤੋਂ ਪਹਿਲਾਂ ਆਪਾਂ ਸਵਾਈ ਆ, ਮੈਂ ਕਿਹਾ ਬੱਚਾ ਬੱਚੀ ਵੇਖ ਲਗੇ।
ਦੋਸਤੋ, ਇਹ ਮੇਰੇ ਆਉਣ ਤੇ ਸੂਈ ਆ, ਵੀਡੀਓ ਬਣਾਉਣੀ ਸੀ ਅਜੇ, ਉਦੋਂ ਨੂੰ ਇਹ ਟਮੈਂਡੀ ਫੁੱਟ ਗਈ ਤੇ ਨਾਲ ਹੀ ਬਾਈ ਨੇ ਹੱਥ ਪਾਇਆ ਤੇ ਬੱਚਾ ਬਾਹਰ, ਬੱਚਾ ਵੀ ਮਗਰ ਵੱਛੀ ਹੈ। ਕਿੰਨਾ ਕੁ ਦੁੱਧ ਕੱਢ ਜੂ ਦਿੱਤਿਆ?
ਦੁੱਧ ਬਈ ਇਹਦਾ ਵੀ 20 ਲੀਟਰ ਹੀ ਵੈੜ ਦਾ ਦਿੱਤਾ ਵਾ। ਇਹ ਉਹਨਾਂ ਨੂੰ ਵੀ ਵੈੜ ਕੱਦ ਜਾਂ ਤੁਰ ਕੇ ਵਿਖਾਉਣੇ, ਵੇਖੋ ਆਪੇ ਪਤਾ ਲੱਗੂ, ਰੰਗ ਪ੍ਰਿੰਟ ਬਹੁਤ ਚੰਗਾ।
ਹਾਂ ਦੋਸਤੋ, ਚਾਰ ਵਹਿੜਾਂ ਵੇਖ ਲਈਆਂ, ਜਿਹੜੀ ਮਰਜ਼ੀ ਵਹਿੜ ਲੈ ਲਓ, ਸਾਰੀਆਂ ਵਹਿੜਾਂ 20 ਦੇ ਆਸੇ-ਪਾਸੇ ਵਾਲੀਆਂ, ਹੋ ਸਕਦਾ ਕੋਈ 2 ਕਿਲੋ ਵੱਧ ਪਿਆ ਜੇ, ਅੰਦਾਜ਼ਾ ਸਾਰੀਆਂ 20 ਦੇ ਏਟੇ ਪੇਟੇ ਵਾਲੀਆਂ।
ਨਿੱਗਰ ਵੇਖ ਵੀ ਆਏ ਨਾ ਲਿੱਸੀ ਨਾ ਕੋਈ ਮਿਲੂ, ਆਏ ਨਾ ਕੋਈ ਲਿੱਸੀ ਹੋਊ।
ਹਾਂ ਹਾਂ, ਲਿੱਸੀ ਨਾ ਕੋਈ ਵਹਿੜ ਮਿਲੂ।
ਆ ਸੂ ਕੇ ਵੀ ਵੈੜ ਵੇਲਾ ਕਿਹੋ ਜੀ ਪਈ ਆ।
ਹਾਂ, ਕਿੰਨਾ ਨਰੋਆ ਬੱਚਾ ਆਇਆ, ਹੁਣੇ ਸੂਈ ਆ ਤੇ ਸੂ ਕੇ ਨਹੀਂ, ਕਈ ਵਹਿੜਾਂ ਸੂਆ ਮੰਨਦੀਆਂ, ਪਰ ਲਿੱਸੀਆਂ ਸੂਆ ਮੰਨਦੀਆਂ ਹੁੰਦੀਆਂ, ਰਾਜੀ ਵਹਿੜ ਕਿੱਥੇ ਸੂਆ ਮੰਨਦੀ ਆ। ਜੇ ਇੱਥੇ ਲਿੱਸੀ ਹੁੰਦੀ ਤਾਂ ਤੁਹਾਨੂੰ ਇਹਨੇ ਵੱਜ ਜੀ ਜਾਣਾ ਸੀਗਾ, ਪਰ ਉਵੇਂ ਪਈ ਹੈ ਬੱਚੀ। ਹਵਾਨਾ ਸੋਹਣਾ, ਮੋਟਾ ਮੋਟਾ ਥਣ, ਗੁਲਾਬੀ ਹੱਥ ਦੀ ਚਵਾਈ ਵਾਲਾ। ਇੱਕ ਇੱਧਰ ਸੂਈ ਸਵਾਈ ਖੜੀ ਆ, ਇਹ ਵੀ ਤੁਹਾਨੂੰ ਬਾਅਦ ਚ ਵਿਖਾਉਣੇ ਆ। ਸਹੀ ਆ ਕਰਦਾ ਤੇ ਜਾਇਜ਼ ਜਿਹਾ ਮੁੱਲ
ਇਹ ਵੀ 65 ਦੀ ਦੇ ਦੇਣੀ ਆ, ਮੁੱਲ ਇਹਦਾ ਵੀ ਨਹੀਂ ਵੱਧ ਕਰਨਾ।
ਇਹ ਵੀ 65 ਦੀ। ਆਹ ਵੇਖੋ, ਇਹ ਤਾਂ ਪਾਣੀ ਤਾਂ ਨਹੀਂ ਸਿੱਟੀ ਜਾਂਦੀ ਆ 65 ਦੀ, ਕਿਉਂਕਿ ਸੂਈ ਹਜੇ ਹੁਣੇ ਆ।
ਮਜਬੂਰੀ ਹੱਥ ਬਣਾ ਮੇਰੇ ਮੂਹਰੇ ਬਈ ਤੂੰ ਇੱਥੇ ਲੈ, ਜੇ ਮੈਂ ਤੁਹਾਡੇ ਘਰੇ ਆ ਗਿਆ, ਮੈਨੂੰ ਵੇਖ ਕੇ ਬਾਹਰੇ ਕਹਿਣਗੇ ਸਾਡੇ ਘਰੇ ਆ। ਇਹਦੇ ਨੰਬਰ ਨਹੀਂ ਵੀਰੇ ਭੁੱਲੀ ਲੈ।
ਜਿਹੜੀ ਮਰਜ਼ੀ ਲੈ ਲਓ, ਸਾਰੀਆਂ ਦਾ ਮੁੱਲ 65-65 ਹਜ਼ਾਰ। ਮਾਨਤਾਨ ਹੋ ਜੂ, ਜੋੜੀ ਲੈ ਲੂ ਵੱਧ ਹੋ ਜੂ। ਜੇ ਕਿਸੇ ਨੂੰ ਬੰਦਾ ਚਾਹੀਦਾ, ਕਰਦਾ ਤਾਂ ਕਹਿੰਦਾ ਬੰਦਾ ਵੀ ਦੇ ਦੇਂਗੇ 4 ਦਿਨ ਪੱਠੇ ਡੱਠੇ ਪਾਉਣ ਨੂੰ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ। ਉਹ ਵੀ ਬੁੱਤਾ ਬਾਈ ਕਹਿੰਦਾ ਲਾ ਦਿਆਂਗੇ, 4 ਦਿਨ ਪੱਠੇ ਡੱਠੇ ਪਾਉਣ ਨੂੰ ਬੰਦਾ ਵੀ ਦੇ ਦਿਆਂਗੇ, ਕੋਈ ਗੱਲ ਨਹੀਂ।
ਭਜਦਾ ਵਿੱਚੋਂ ਇਹ ਪੁੱਛ ਲੈ ਕੱਲ ਦਾ ਗਿਆ ਹੁਣ ਆਇਆ।
ਵਿੱਚੋਂ ਭੱਜਦਾ। ਹਾਂ, ਇਹ ਤਾਂ ਗੱਲ ਮੈਂ ਤਾਂ ਹੀ ਮੈਂ ਕਿਹਾ 4 ਕੁ ਦਿਨ
ਹਾਂ, ਮੈਂ ਕਿਹਾ ਨਾ ਟਿਕਿਆ ਰਿਹਾ ਤੇਰਾ ਵਿਆਹ ਉਹ ਕਰ ਦਿਆਂਗੇ, ਕੋਈ ਪਹਿਲਾਂ ਰਸਤਾ ਕਰ ਦੀ, ਟਿਕਿਆ ਰਿਹਾ ਤਾਂ।
ਆ ਰੋਟੀ ਪੱਕਦੀ ਹੋ ਜਾਊਗੀ।
ਹੋਰ ਯਾਰ ਮੁੰਡਾ ਕੰਮ ਆ ਤਾਂ ਬਹੁਤ ਹੈ, ਉੱਤੇ ਤੇ ਉੱਠ ਜਾਂਦਾ ਵਾਲਾ।
ਹਾਂ, ਉੱਠ ਜਾਂਦਾ, ਲਿੱਚੀ ਮਾਰਦਾ। ਤਾਂ ਹੀ ਮੈਂ ਕਿਹਾ ਇੱਕ ਵਹਿੜ ਨਾਲ 4 ਦਿਨ ਪੱਠੇ ਪਾਉਣ ਨੂੰ ਭੇਜ ਦਾਂਗੇ, ਇਹਦਾ ਜੀ ਲੱਗ ਜੂ ਉਹਨੇ 4 ਦਿਨ, ਨਾਲੇ ਮੁੜ ਕੇ ਫੇਰ ਆ ਜਾਊਗਾ, ਤੇ ਇਹਨੇ ਨਾਲ ਅਗਲੇ ਦੇ 4 ਦਿਨ ਪੱਠੇ ਪਾ ਲੂ।
ਸਹੀ ਗੱਲ ਹੈ।
ਵੈੜਾਂ ਅੱਜ ਸਾਰੀਆਂ ਹੀ ਨਿੱਗਰ ਸੀ। ਆਹ ਵੈੜਾਂ ਵੇਚੀਆਂ ਤੇਰੇ ਆਏ ਤੋਂ ਬੰਦੇ ਨੂੰ, ਵਪਾਰੀ ਨੂੰ।
ਹਾਂ ਹਾਂ ਦੋਸਤੋ, ਆਹ ਵਹਿੜਾਂ ਇੱਥੇ ਬਜ਼ੁਰਗ ਬੈਠੇ ਕੁਰਸੀ ਲਾਲ ਤੇ, ਆਹ ਜੋੜਾ ਬਜ਼ੁਰਗ ਨੇ ਲੈ ਲਿਆ। ਵਹਿੜਾਂ ਇਹ ਵੀ ਚੰਗੀਆਂ ਰਾਜੀ ਆ, ਲਿੱਸੀ ਲਾਵੀਂ ਵਹਿੜ ਅੱਜ ਦੀ ਵੀਡੀਓ ਦੇ ਵਿੱਚ ਕੋਈ ਵੀ ਨਹੀਂ ਸੀ, ਇਹ ਜੋੜਾ ਸੇਲ ਹੋ ਗਿਆ।
ਆਹ ਵੈੜ ਵੇਖ ਕਿੰਨੀ ਨਿੱਗਰ। ਵੈੜਾਂ ਸਾਰੀਆਂ ਹੀ ਟੌਪ ਸੀ ਅੱਜ।
ਹਾਂ, ਬਜ਼ੁਰਗ ਨੇ ਲੈ ਲਈਆਂ। ਅੱਜ ਤਾਂ ਮਾਂ ਦੇ ਪੁੱਤ ਸਾਰੀਆਂ ਹੀ ਚੰਗੀਆਂ ਵਹਿੜਾਂ ਲਿਆਏ ਗੋਲ। ਐ ਤੇ ਆ ਜਾ।
ਇਹ ਵੱਛੀ ਬਈ ਪਹਿਲਾ ਸੂਆ ਸੂਈ ਆ।
ਜਾਂ ਤਾਂ ਲਾ ਗਿਆ ਜ਼ੋਰ।
ਪਹਿਲਣ
ਹਾਂਜੀ।
ਉਹਦਾ ਬਿਆਨ ਨਹੀਂ ਲਾ ਗਿਆ।
ਕੋਲ ਵਰਗੀ ਵੱਛੀ। ਹਾਂ, ਦੋਂਦੀ ਚੌਗੀ ਹੋਣੀ ਹੈ ਜਿਹੜੇ ਦੰਦ ਪੱਟਦਾ। ਹਾਂ ਸਹੀ ਆ, ਠੀਕ ਆ, ਦੋਂਦੀ ਦੋ ਦੰਦ। ਇਹ ਭਾਊ ਯਾਰ ਨੂੰ ਦੇ ਦਈਏ,
ਬਾਹਰ ਲੱਗਿਆ ਜੀ ਖੜੇ ਕੋਲੇ ਖੜੇ ਨੇ, ਅਸੀਂ ਇੰਨੇ ਦੀ ਕਹਿੰਦੇ ਦੇਣੀ ਇਹ ਵਾਰ ਕਹਿੰਦੇ ਦੇਣੀ।
ਇਹ ਦੇ ਦਈਏ ਭਾਊ ਨੂੰ, ਮਗਰ ਵੱਛੇ ਵਾਲੀ। ਬੌਲਾ ਪੀਲੂ 4 ਦਿਨ ਦੁੱਧ ਪਿਆਜੂ ਇਹ ਵੀ ਕਰਮ ਵਾਲੀ 17 18 17 18। ਕੱਦ ਜੇ ਪਹਿਲੀਆਂ ਸਾਰੀਆਂ ਵਹਿੜਾਂ ਨਾਲੋਂ ਵੱਡੀ ਹੋਊਗੀ।
ਸਾਰਿਆਂ ਨਾਲੋਂ ਵੱਡੀ ਵੈੜ ਆ,
ਹਾਂ, ਗੁਰਦਿੱਤ ਨੇ ਤਾਂ ਚੱਲ ਕਹਿਣਾ ਹੀ ਕਹਿਣਾ, ਪਰ ਆਪਾਂ ਸੱਚ ਕਹਿਣਾ ਹੁੰਦਾ, ਸਾਰੀਆਂ ਵਹਿੜਾਂ ਨਾਲੋਂ ਕੱਦ 'ਚ ਇਹ ਵੱਡੀ ਐ।
ਮੁੱਲ 'ਚ ਵੀ ਸਾਰਿਆਂ ਨਾਲੋਂ ਵੱਡੀ ਆ।
ਮੁੱਲ ਜੀ ਵੱਡੀ ਐ।
ਹਾਂ,
ਜੈ ਜੈ ਮੁੱਲ ਐ ਨਾ ਕਰ ਯਾਰ, ਨੇੜ ਜੇ ਰੱਖ ਗੁਰਦਿੱਤ, ਨੇੜ ਜੇ ਰੱਖੀ ਯਾਰ।
ਇਹ 72 ਦੀ ਦੇ ਦਾਂਗੇ ਵੀਰੇ।
72 ਦੀ 1000 ਛੱਡ ਦਈਏ ਇਹ ਚੋਂ, 71 ਦੀ ਦੇ ਦਿਆਂਗੇ ਬਾਈ ਕਹਿੰਦਾ।
ਛੋੜ ਕਰ ਦਾਂਗੇ ਯਾਰ।
ਪਹਿਲਣ ਵੱਛੀ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਕੱਦ 'ਚ ਪੂਰੀ ਵੱਡੀ ਡਬਲ, ਤੇ ਇਹਨੇ ਦੁੱਧ ਪਹਿਲਣ ਨੇ 17 18 ਪਿਆਉਣਾ, ਹੋ ਸਕਦਾ 20 ਪਿਆ ਜੇ ਤਾਂ 20 ਪਿਆ ਜੇ, ਪਰ ਕੋਲ ਵਰਗੀ ਵੱਛੀ ਆ, ਮੱਝਾਂ ਵਰਗਾ ਦੁੱਧ ਹੋਊ। ਇਹਦੀ ਗੱਲ ਮੈਂ ਕਹਿੰਦਾ ਬੰਨ ਧੁੰਨ ਵਾਲੀ ਵੱਛੀ ਆ, ਮੱਝ ਵਰਗਾ ਦੁੱਧ ਹੋਊ, ਨੁਗਰੀ ਘੋੜੀ ਵਰਗੀ ਆ, ਤੋਰਾ ਤੂਰਾ ਪੂਰਾ ਹੀ ਚੰਗਾ ਵਹਿੜ ਦਾ, ਮੋਟਾ ਮੋਟਾ ਥਣ, ਪਹਿਲਾ ਸੂਆ, ਤਾਜੀ ਸੂਈ ਸਵਾਈ ਵਹਿੜ, ਜੇਰ ਜੂਰ ਦੀ ਓਕੇ ਆ, ਸੁਬਾਹ ਹੀ ਸੂਈ ਐ ਵੀ
ਸੁਬਾਹ ਸੂਈ ਬਾਈ।
ਆ, ਬੱਚਾ ਹੀ ਦੱਸੀ ਜਾਂਦਾ ਸੁਬਾਹ ਹੀ ਸੂਈ ਆ, ਕਿਉਂਕਿ ਬੱਚੇ ਦੇ ਵੀ ਅਜੇ ਗਿੱਟੇ ਨੂੰ ਰੱਸਾ ਪਾਇਆ ਵਾ ਨਾਲ, ਇੱਕ ਉਧਰ ਗੱਲ ਨੂੰ ਵੀ ਪਾਈ ਬੈਠੇ, ਗਿੱਟੇ ਨੂੰ ਪਾਈ ਬੈਠੇ ਆ। ਸੁਬਾਹ ਸੂਈ ਆ, ਕਿਉਂਕਿ ਤਾਜੇ ਸੂਏ ਪਸ਼ੂ ਦੇ ਆਮ ਹੀ ਗਿੱਟੇ ਨੂੰ ਰੱਸਾ ਸਾਰੇ ਪਾਉਂਦੇ ਆ।
ਸੀਲ ਆ ਬਈ।
71 ਦੀ ਦੇ ਦੇਣੀ ਆ, ਦੁੱਧ 18 ਪਿਆ ਜੇ, 17 ਪਿਆ ਜੇ, 20 ਪਿਆ ਜੇ, ਇੱਥੇ ਪਿਆ ਜੂ। ਬਾਕੀ ਏਡੇ ਕੱਦ ਵਾਲੀ ਵੱਛੀ ਇੰਨਾ ਦੁੱਧ ਨਹੀਂ ਦਿੰਦੀ, ਦੇਣਾ ਵੀ ਕੀ ਨੇ।
ਇਹਦਾ ਯਾਰ ਖੀਰਾ ਬੱਚਾ ਬਾਈ, ਪਤਾ ਨੀ ਦੁੱਧ ਕਿੰਨਾ ਪਿਆ ਜੀ ਇਹਦਾ, ਕਹਿ ਹੀ ਨਹੀਂ ਸਕਦੇ।
ਹਾਂ ਹੂੰ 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 ਨਹੀਂ, ਵੈੜ ਸਾਰਿਆਂ ਨੂੰ ਵੱਡੀ ਇਹ ਆ।
ਹੋ ਸਕਦਾ 25 ਵੀ ਕੱਢ ਦੇ, ਜਾਨ ਵਾਲੀ ਵੜ ਹੈ। ਲਾਲ ਲੈ ਵਾ ਕੁੜੀ ਆ ਜਮਾ।
ਹਾਂ, ਗੇਰੂ ਵਰਗਾ ਲਾਲ ਆ। ਬਾਕੀ ਘਰੇ ਦੁੱਧ ਪੀਣ ਵਾਲੇ ਵਾਸਤੇ ਚੰਗੀ ਆ, ਜਮਾਂ ਮੱਝ ਵਰਗਾ ਦੁੱਧ ਹੋਊ। ਕਈ ਭੈਣ ਭਰਾ ਹੁੰਦੇ ਗੱਭਣ ਨਹੀਂ ਲੈਂਦੇ, ਸੂਏ ਸਵਾਏ ਹੀ ਲੈਂਦੇ ਆ, ਉਹਨਾਂ ਵਾਸਤੇ ਖਾਸ ਵੀਡੀਓ ਹੋਊ। ਦੁੱਧ ਇਹਨਾਂ ਦਾ ਵੀ ਮੱਝਾਂ ਵਰਗੂ, ਪਰ ਇਹ ਗੱਭਣ ਆ, ਕੋਈ 2 ਦਿਨ ਲੈਂਦੀ, ਕੋਈ 4 ਦਿਨ ਲੈ, ਜਿਵੇਂ ਆਹ ਬਾਈ ਹਫਤਾ ਕਹਿੰਦਾ, ਉਹ ਤਾਂ ਹਫਤਾ ਖੁੱਲਾ ਕਹਿੰਦਾ, ਮੇਰੇ ਹਿਸਾਬ ਨਾਲ ਦੋਵਾਂ ਚਾਰਾਂ ਦਿਨਾਂ ਜਿਹਨੇ ਬੱਚਾ ਰੱਖ ਦੇਣਾ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।